ਤੁਸੀਂ ਸੁੱਖਾ ਕਾਹਲਵਾਂ ਦਾ ਮਰਡਰ ਕਿਉਂ ਕੀਤਾ?
ਮੇਰੀ ਉਹਦੇ ਨਾਲ ਵੀਰ ਕੋਈ ਦੁਸ਼ਮਣੀ ਨਹੀਂ ਸੀ, ਪਰ ਮੇਰੀ ਗੌਂਡਰ ਨਾਲ ਸੱਜਣਤਾ ਹੀ ਸੀ। ਮਰਡਰ ਦਾ ਕਾਰਨ ਇਹ ਆ, ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਮੈਂ ਉਹਨੂੰ ਕਦੇ ਵੇਖਿਆ ਵੀ ਨਹੀਂ, ਪਰ ਗੱਲ ਇਹ ਵੀ ਉਹਦੇ ਨਾਲ ਸੱਜਣਤਾ ਹੀ ਇੰਨੀ ਜ਼ਿਆਦੀ ਸੀ ਗੌਂਡਰ ਨਾਲ, ਬਾਕੀ ਸਾਰੀਆਂ ਚੀਜ਼ਾਂ ਉਹ ਤੋਂ ਛੋਟੀਆਂ ਹੋ ਗਈਆਂ।
ਯਾਨੀ ਕਿ ਸੁੱਖਾ ਕਾਹਲਵਾਂ ਨੂੰ ਤੁਸੀਂ ਪਹਿਲਾਂ ਕਦੇ ਮਿਲੇ ਨਹੀਂ ਜਦੋਂ ਉਹਦਾ ਮਰਡਰ ਕੀਤਾ ਜਾਂ ਜਦੋਂ ਉਹਦਾ ਮਰਡਰ ਹੋਇਆ?
ਨਾ, ਉਸ ਤੋਂ ਪਹਿਲਾਂ ਕਦੇ ਨਹੀਂ ਵੇਖਿਆ ਵੀ ਨਹੀਂ ਮੈਂ ਤਾਂ।
ਵਿੱਕੀ ਗੌਂਡਰ ਦੇ ਨਾਲ ਕੀ ਦੁਸ਼ਮਣੀ ਸੀ ਸੁੱਖਾ ਕਾਹਲਵਾਂ ਦੀ?
ਪਹਿਲੋਂ ਇਹ ਸਾਰੇ ਫਰੈਂਡ ਸੀ ਜੀ, ਵਿੱਕੀ, ਲਵਲੀ, ਪ੍ਰੇਮਾ, ਗੌਂਡਰ, ਚਾਰੇ ਜਾਣੇ। ਬਾਅਦ ਚੋਂ ਇਹਨਾਂ ਦਾ ਆਪਸ ਦੇ ਵਿੱਚ ਪਤਾ ਨਹੀਂ ਕੀ ਡਿਸਪਿਊਟ ਹੋਇਆ, ਕਿਹੜੇ ਤਰੀਕੇ ਨਾਲ ਹੋਇਆ, ਕੋਈ ਖਹਿਬਾਜ਼ੀ ਚੱਲਣ ਲੱਗ ਪਈ। ਇਹਨੇ ਸੁੱਖੇ ਨੇ ਲਵਲੀ ਨੂੰ ਮਾਰ ਦਿੱਤਾ, ਮਰਡਰ ਕਰਤਾ ਲਵਲੀ ਦਾ। ਜਿਮ 'ਚ ਬੈਠਾ ਸੀ, ਉਹਦੇ ਵੀਹ ਪੱਚੀ ਜਾਣੇ ਨੇ ਉਹਦੇ ਕਾਪਾ ਮਾਰਤਾ, ਲਵਲੀ ਦਾ ਮਰਡਰ ਕਰ ਦਿੱਤਾ। ਉਸ ਕਾਰਨ ਦੇ ਵਿੱਚ ਉਹਦਾ ਬਦਲਾ ਲੈਣ ਦੇ ਚੱਕਰ ਦੇ ਵਿੱਚ ਗੌਂਡਰ ਨੇ ਇਹੀ ਚੀਜ਼ ਦੇ ਪਿੱਛੇ ਪਿਆ ਰਿਹਾ ਕਿ ਮੈਂ ਲਵਲੀ ਦਾ ਬਦਲਾ ਲੈਣਾ, ਜਿਸ ਕਾਰਨ ਸੁੱਖੇ ਦਾ ਮਰਡਰ ਕਰਨਾ।
ਯਾਨੀ ਕਿ ਸਾਰੇ ਦੋਸਤ ਸੀ ਵਿੱਕੀ ਗੌਂਡਰ, ਸੁੱਖਾ ਕਾਹਲਵਾਂ, ਲਵਲੀ ਬਾਬਾ ਤੇ ਪ੍ਰੇਮਾ ਲਾਹੌਰੀਆ।
ਤੇ ਪ੍ਰੇਮਾ। ਬਿਲਕੁਲ।
ਇਹ ਸਾਰੇ ਦੋਸਤ।